ਗੁਰੂ ਪਿਆਰ ਵਾਲਿਓ, ਧਰਮ ਪ੍ਰਚਾਰਕਾਂ ਬਾਰੇ ਆਪਾਂ ਅੱਜ ਕੁਝ ਵਿਚਾਰ ਕਰਨੀ ਹੈ। ਪਹਿਲੀ ਗੱਲ ਤਾਂ ਇਹ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਹੋਰ ਵੱਡੇ ਗੁਰਦੁਆਰੇ ਜਿਨ੍ਹਾਂ ਦਾ ਕਰੋੜਾਂ ਦਾ ਬਜਟ ਹੈ, ਉਹਨਾਂ ਨੂੰ ਚਾਹੀਦਾ ਸੀ ਕਿ ਉਹ ਧਰਮ ਪ੍ਰਚਾਰਕਾਂ ਦੀ ਟ੍ਰੇਨਿੰਗ ਦੇ ਕੇ ਉਹਨਾਂ ਨੂੰ ਧਰਮ ਦੀ ਵਾਧੇ ਵਾਸਤੇ, ਸਮਾਜ ਨੂੰ ਗਿਆਨਵਾਨ ਬਣਾਉਣ ਵਾਸਤੇ Gurbani ਦੇ ਚਾਨਣ ਵਿੱਚ ਉਹਨਾਂ ਨੂੰ ਚੰਗੀ ਮੱਤ ਦਿੰਦੇ, ਤਾਂ ਕਿ ਆਪਣੇ ਪੈਰਾਂ 'ਤੇ ਵੀ ਖੜ੍ਹੇ ਹੁੰਦੇ ਅਤੇ ਗੁਰਸਿੱਖ ਵੀ ਬਣੇ ਰਹਿੰਦੇ। ਇਹ ਸ਼੍ਰੋਮਣੀ ਕਮੇਟੀ ਅਤੇ ਦਿੱਲੀ ਕਮੇਟੀ ਨੇ ਆਪਣੇ ਫਰਜ਼ ਨੂੰ ਨਹੀਂ ਨਿਭਾਇਆ। ਪੈਸੇ ਦੀ ਬੇਅੰਤ ਦੁਰਵਰਤੋਂ ਤਾਂ ਹੋਈ ਹੈ, ਪਰ ਉਹਨਾਂ ਨੇ ਉਸ ਪੈਸੇ ਨੂੰ ਨੌਜਵਾਨਾਂ ਨੂੰ ਧਰਮ ਪ੍ਰਚਾਰ ਦੇ ਵਾਧੇ ਵਾਸਤੇ ਟ੍ਰੇਨਿੰਗ ਦੇ ਕੇ ਤਿਆਰ ਨਹੀਂ ਕੀਤਾ, ਜਦੋਂ ਕਿ ਹਜ਼ਾਰਾਂ ਨਹੀਂ ਬਲਕਿ ਲੱਖਾਂ ਨੌਜਵਾਨ ਪੰਜਾਬ ਦੇ ਵਿੱਚ ਬੇਰੁਜ਼ਗਾਰ ਤੁਰੇ ਫਿਰਦੇ ਨੇ ਅਤੇ ਨਾਲੇ ਤਾਂ ਉਹਨਾਂ ਨੂੰ ਰੁਜ਼ਗਾਰ ਮਿਲਣਾ ਸੀ ਅਤੇ ਨਾਲੇ ਉਹਨਾਂ ਨੇ ਧਰਮ ਦੇ ਖੇਤਰ ਵਿੱਚ ਯੋਗਦਾਨ ਪਾਉਣਾ ਸੀ ਅਤੇ ਨਾਲ ਉਹਨਾਂ ਨੇ ਆਪ ਗੁਰਸਿੱਖ ਬਣੇ ਰਹਿਣਾ ਸੀ ਅਤੇ ਉਹਨਾਂ ਦੇ ਪਰਿਵਾਰਾਂ ਨੇ ਵੀ ਗੁਰਸਿੱਖ ਬਣੇ ਰਹਿਣਾ ਸੀ ਅਤੇ ਇਸ ਤਰ੍ਹਾਂ ਸਿੱਖ ਸਮਾਜ ਦੀ ਦੁਨੀਆ ਦੇ ਵਿੱਚ ਪ ਪਹਿਚਾਣ ਬਣਨੀ ਸੀ ਅਤੇ ਇਹਨਾਂ ਦਾ ਨਾਮ ਹੋਣਾ ਸੀ, ਲੋਕਾਂ ਨੇ ਆਦਰ ਕਰਨਾ ਸੀ। ਅਤੇ ਹੁਣ ਹੋਇਆ ਇਹ ਹੈ, ਜਿਹੜਾ ਧਰਮ ਪ੍ਰਚਾਰ ਦਾ ਪੈਸਾ ਸੀ ਸ਼੍ਰੋਮਣੀ ਕਮੇਟੀ ਕੋਲੇ ਸਾਲਾਨਾ ਬਜਟ ਸਾਢੇ ਬਾਰਾਂ ਅਰਬ ਰੁਪਏ ਦਾ ਸਾਲਾਨਾ ਬਜਟ ਸ਼੍ਰੋਮਣੀ ਕਮੇਟੀ ਦਾ, ਕਈ ਅਰਬ ਦਾ ਦਿੱਲੀ ਕਮੇਟੀ ਦਾ, ਚਾਲੀ ਹਜ਼ਾਰ ਕਿੱਲੇ ਜ਼ਮੀਨ ਸ਼੍ਰੋਮਣੀ ਕਮੇਟੀ ਕੋਲ ਹੈ ਅਤੇ ਜਿਹੜੀ ਦਾ ਠੇਕਾ ਅਤੇ ਹੋਰ ਇਨਕਮ ਉਹ ਸ਼੍ਰੋਮਣੀ ਕਮੇਟੀ ਨੂੰ ਆ ਰਹੀ ਹੈ, ਪਰ ਉਸ ਪੈਸੇ ਨੂੰ ਧਰਮ ਪ੍ਰਚਾਰ ਵਾਸਤੇ ਨਹੀਂ ਖਰਚਿਆ ਜਾ ਰਿਹਾ। ਜੇ ਕਿਤੇ ਬੀ ਏ ਐਮ ਏ ਪੜ੍ਹੇ ਨੌਜਵਾਨਾਂ ਨੂੰ ਆਪਣੇ ਕਾਲਜ ਜਿਹੜੇ ਕਿ ਸ਼੍ਰੋਮਣੀ ਕਮੇਟੀ ਦੇ ਅਧੀਨ ਚੰਗੇ ਵਿਦਵਾਨਾਂ ਤੋਂ ਰਾਏ ਲੈ ਕੇ ਸਿਲੇਬਸ ਤਿਆਰ ਕੀਤਾ ਜਾਂਦਾ ਗੁਰਮਤਿ 'ਤੇ ਆਧਾਰਿਤ, ਨਾਲੇ ਤਾਂ ਉਹ ਗੁਰਸਿੱਖ ਬਣਦੇ ਅਤੇ ਨਾਲੇ ਚੰਗੇ ਇਨਸਾਨ ਬਣਦੇ ਅਤੇ ਉਹਨਾਂ ਨੂੰ ਧਰਮ ਦੀ ਵਿੱਦਿਆ ਦੇ ਨਾਲ ਨਾਲ ਹੋਰ ਵਿੱਦਿਆਵਾਂ ਦੇ ਕੇ ਇੱਕ ਚੰਗੇ ਇਨਸਾਨ, ਚੰਗੇ ਗੁਰਸਿੱਖ ਬਣਾਇਆ ਜਾਂਦਾ ਅਤੇ ਫਿਰ ਉਹਨਾਂ ਨੂੰ ਲੋਕਾਂ ਦੇ ਅੱਗੇ ਜਾ ਕੇ ਲਿਲਕੜੀਆਂ ਕੱਢਣੀਆਂ ਨਾ ਪੈਂਦੀਆਂ ਅਤੇ ਉਹਨਾਂ ਨੂੰ ਧਰਮ ਪ੍ਰਚਾਰਕ ਦੇ ਤੌਰ 'ਤੇ ਥਾਂ ਥਾਈਂ ਵੱਡੇ ਗੁਰਦੁਆਰਿਆਂ 'ਚ ਜਾ ਕੇ ਨਿਯੁਕਤ ਕੀਤਾ ਜਾਂਦਾ, ਜਾਂ ਫਿਰ ਪਾਰਟ ਟਾਈਮ ਦੇ ਤੌਰ 'ਤੇ ਉਹਨਾਂ ਨੂੰ ਜਿੱਥੋਂ ਵੀ ਸੱਦਾ ਪੱਤਰ ਆਉਂਦਾ ਉਹਨਾਂ ਧਰਮ ਪ੍ਰਚਾਰਕਾਂ ਨੂੰ ਭੇਜਿਆ ਜਾਂਦਾ। ਅਤੇ ਇਹਨਾਂ ਧਰਮ ਪ੍ਰਚਾਰਕਾਂ ਨੂੰ ਕਿਸੇ ਵੀ ਪ੍ਰਬੰਧਕ ਅੱਗੇ ਅੱਖਾਂ ਨੀਵੀਆਂ ਕਰਕੇ ਹੱਥ ਜੋੜ ਕੇ ਆਪਣਾ ਭੇਟਾ ਪੂਜਾ ਦਾ ਪ੍ਰਬੰਧ ਨਾ ਕਰਨਾ ਪੈਂਦਾ, ਕਹਿਣਾ ਨਾ ਪੈਂਦਾ ਕਿ ਮੈਂ ਤੁਹਾਡੇ ਕੋਲੋਂ ਇੰਨੇ ਪੈਸੇ ਲਵਾਂਗਾ ਅਤੇ ਪ੍ਰਧਾਨ ਆਖੇ ਕਿ ਮੈਂ ਇੰਨੇ ਨਹੀਂ ਦੇਵਾਂਗਾ, ਮੈਂ ਤਾਂ ਇਦੋਂ ਘੱਟ ਦੇਵਾਂਗਾ। ਇਸ ਤਰ੍ਹਾਂ ਭਿਖਾਰੀ ਨਾ ਬਣਾਇਆ ਜਾਂਦਾ, ਸਗੋਂ ਸ਼੍ਰੋਮਣੀ ਕਮੇਟੀ ਬੱਝਵੀਂ ਤਨਖਾਹ ਇਹਨਾਂ ਆਪਣੇ ਰੱਖੇ ਹੋਏ ਧਰਮ ਪ੍ਰਚਾਰਕਾਂ ਦੇ ਖਾਤੇ ਵਿੱਚ ਪਹਿਲੀ ਤਰੀਕ ਨੂੰ ਆਪ ਹੀ ਜਮ੍ਹਾਂ ਕਰਵਾ ਦਿੰਦੀ, ਤਾਂ ਕਿ ਧਰਮ ਪ੍ਰਚਾਰਕ ਨੂੰ ਕਿਸੇ ਪ੍ਰਧਾਨ ਸਕੱਤਰ ਕੋਲੋਂ ਜਾ ਕੇ ਮਿੰਨਤਾਂ ਕਰਕੇ ਤਨਖਾਹ ਪੈਸੇ ਨਾ ਮੰਗਣੇ ਪੈਣ।
ਤੇ ਜੇ ਉਹ ਉਹਨਾਂ ਕੋਲੋਂ ਪੈਸੇ ਮੰਗੇਗਾ ਤੇ ਫਿਰ ਉਹਨਾਂ ਦੀਆਂ ਸ਼ਰਤਾਂ ਵੀ ਉਹਨੂੰ ਮੰਨਣੀਆਂ ਪੈਣਗੀਆਂ ਤੇ ਗੁਰਮਤਿ ਨੂੰ ਉਹ ਤਲਾਂਜਲੀ ਵੀ ਦੇਵੇਗਾ। ਤੇ ਇਸ ਤਰ੍ਹਾਂ ਜੇ ਸ਼੍ਰੋਮਣੀ ਕਮੇਟੀ ਇਹ ਪ੍ਰਬੰਧ ਕਰ ਲੈਂਦੀ ਤਾਂ ਧਰਮ ਪ੍ਰਚਾਰ ਦਾ ਇੱਕੋ ਢੰਗ ਦਾ ਸਾਰੀ ਦੁਨੀਆ 'ਚ, ਸਾਰੇ ਭਾਰਤ 'ਚ, ਸਾਰੇ ਪੰਜਾਬ 'ਚ, ਜਿੱਥੇ ਜਿੱਥੇ ਸਿੱਖਾਂ ਦੀ ਵਸੋਂ ਹੈਗੀ ਆ, ਇੱਕੋ ਤਰ੍ਹਾਂ ਦਾ ਪ੍ਰਚਾਰ ਹੋਣਾ ਸੀ। ਤੇ ਅੱਜ ਹਰ ਤਰ੍ਹਾਂ ਦਾ ਡੇਰੇਦਾਰ, ਸਾਧ ਸੰਤ ਅਖਵਾਉਣ ਵਾਲਾ ਆਪਣੇ ਆਪ ਨੂੰ, ਹਰ ਲੁਟੇਰਾ, ਹਰ ਠੱਗ ਉਹ Gurbani ਦੀ ਵਰਤੋਂ ਕਰਕੇ ਲੋਕਾਂ ਨੂੰ ਕੁਰਾਹੇ ਵੀ ਪਾਉਂਦਾ, ਅੰਧ ਵਿਸ਼ਵਾਸ 'ਚ ਵੀ ਪਾਉਂਦਾ, ਆਪਣੀ ਨਿੱਜ ਦੀ ਪੂਜਾ ਵੀ ਕਰਵਾਉਂਦਾ, ਆਪਣੇ ਡੇਰੇ ਵੀ ਵਧਾਉਂਦਾ, ਲੱਖਾਂ ਕਰੋੜਾਂ ਨਹੀਂ ਬਲਕਿ ਅਰਬਾਂ ਦਾ ਮਾਲਕ ਵੀ ਬਣ ਬਹਿੰਦਾ, ਬਲਕਿ ਗੁਰੂ ਦੀ ਬਰਾਬਰੀ ਹੀ ਨਹੀਂ ਕਰਦਾ, ਬਲਕਿ ਗੁਰੂ ਨੂੰ ਪਿੱਛੇ ਛੱਡ ਗਿਆ ਤੇ ਸਾਧ ਟੋਲਾ ਅੱਜ ਗੁਰੂ ਨਾਲੋਂ ਵੱਡਾ ਬਣ ਕੇ ਬਹਿ ਗਿਆ। ਜਦੋਂ ਕਿਸੇ ਸਾਧ ਸੰਤ ਦਾ ਨਾਮ ਲੈਣਾ ਹੋਵੇ ਤਾਂ ਸ੍ਰੀ ਮਾਨ ਸੰਤ ਬ੍ਰਹਮ ਗਿਆਨੀ ਇੱਕ ਸੌ ਅੱਠ ਕਿੰਨਾ ਕੁਝ ਕਹਿ ਕਹਿਣਾ ਪੈਂਦਾ, ਤੇ ਗੁਰੂ ਨਾਨਕ ਸਾਹਿਬ ਬਾਰੇ ਇਕੱਲਾ ਬਾਬਾ ਨਾਨਕ ਹੀ ਕਹਿ ਕੇ ਸਾਰ ਲਈਦਾ। ਇਸ ਤਰ੍ਹਾਂ ਇਹ ਤੁਸੀਂ ਸਾਰਾ ਕੁਝ ਪਰਖ ਸਕਦੇ ਹੋ, ਵੇਖ ਸਕਦੇ ਹੋ। ਲੋਕਾਂ ਦੀ ਅਗਿਆਨਤਾ ਦਾ ਜ਼ਿੰਮੇਵਾਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ। ਲੋਕਾਂ ਦੀ ਅਗਿਆਨਤਾ ਦੇ ਜ਼ਿੰਮੇਵਾਰ ਸਾਡੇ ਪ੍ਰਚਾਰਕ ਨੇ। ਅਗਿਆਨੀ ਪ੍ਰਚਾਰਕ ਝੂਠੀਆਂ ਕਹਾਣੀਆਂ ਸਟੇਜਾਂ ਦੇ ਉੱਤੇ ਸੁਣਾ ਕੇ, ਜਿਹੜੀਆਂ ਦੀ ਵਿਗਿਆਨਕ ਆਧਾਰ ਤੇ ਕੋਈ ਕੀਮਤ ਨਹੀਂ ਬਣਦੀ, ਉਹਨਾਂ ਕਹਾਣੀਆਂ ਨਾਲ ਲੋਕਾਂ ਨੂੰ ਵਕਤੀ ਤੌਰ ਤੇ ਪ੍ਰਭਾਵਿਤ ਤਾਂ ਕਰ ਲੈਂਦੇ ਨੇ, ਕਈ ਵਾਰੀ ਅੱਖਾਂ 'ਚੋਂ ਹੰਝੂ ਵੀ ਕਢਾ ਲੈਂਦੇ ਨੇ ਤੇ ਵਾਹਿਗੁਰੂ ਵਾਹਿਗੁਰੂ ਵੀ ਕਰਵਾ ਲੈਂਦੇ ਨੇ, ਪਰ ਉਹਨਾਂ ਦੀ ਆਊਟਪੁੱਟ ਕੋਈ ਵੀ ਨਹੀਂ ਹੁੰਦੀ, ਕਿਉਂਕਿ ਦੁਨੀਆ ਦੇ ਉੱਤੇ, ਧਰਤੀ ਦੇ ਉੱਤੇ ਵਿਗਿਆਨਕ ਢੰਗ ਨਾਲ ਇਹੋ ਜਿਹੀ ਚੀਜ਼ ਕਦੇ ਵਾਪਰ ਹੀ ਨਹੀਂ ਸਕਦੀ ਜੋ ਉਹ ਸਟੇਜਾਂ ਤੇ ਸੁਣਾਈ ਜਾਂਦੇ ਨੇ। ਗੁਰੂ ਪਿਆਰ ਵਾਲਿਓ, ਈਸਾਈਆਂ ਨੇ ਆਪਣੇ ਧਰਮ ਪ੍ਰਚਾਰਕਾਂ ਨੂੰ ਕਿਸੇ ਦੇ ਗੁਲਾਮ ਨਹੀਂ ਬਣਨ ਦਿੱਤਾ। ਉਹਨਾਂ ਨੂੰ ਵੱਡੀਆਂ ਤਨਖਾਹਾਂ, ਵੱਡੇ ਰੁਤਬੇ ਅਤੇ ਵੱਡੀਆਂ ਯੋਗਤਾਵਾਂ ਦੇ ਕੇ ਤਿਆਰ ਕਰਵਾ ਕੇ ਉਹਨਾਂ ਨੂੰ ਧਰਮ ਪ੍ਰਚਾਰ ਦੇ ਖੇਤਰ 'ਚ ਉਤਾਰਿਆ ਜਾਂਦਾ। ਸਾਡੇ ਤਾਂ ਹਾਲਤ ਇਹ ਹੈ ਕਿ ਜਿਹੜੇ ਨੂੰ ਕਿਤੇ ਕੋਈ ਰੁਜ਼ਗਾਰ ਨਹੀਂ ਮਿਲਦਾ, ਉਹ ਫਿਰ ਸੋਚਦਾ ਕਿ ਹੁਣ ਮੈਂ ਗ੍ਰੰਥੀ ਬਣ ਜਾਵਾਂ, ਹੁਣ ਮੈਂ ਪਾਠੀ ਬਣ ਜਾਵਾਂ, ਤੇ ਹੁਣ ਮੈਂ ਜੇ ਕੀਰਤਨ ਦੀਆਂ ਦੋ ਸੁਰਾਂ ਸਿੱਖ ਕੇ ਬਾਜੇ ਦੀਆਂ ਮੈਂ ਕੀਰਤਨ ਕਰਨਾ ਸਿੱਖ ਜਾਵਾਂ ਤੇ ਹੋ ਸਕਦਾ ਮੇਰਾ ਗੁਜ਼ਾਰਾ ਚੱਲ ਜਾਵੇ। ਅੱਜ ਬਹੁ ਗਿਣਤੀ ਪ੍ਰਚਾਰਕ ਸਾਡੇ ਸਮਾਜ ਦੇ ਵਿੱਚ ਇਸ ਤਰ੍ਹਾਂ ਦੇ ਹੀ ਕੰਮ ਕਰਦੇ ਨਜ਼ਰ ਆ ਰਹੇ ਨੇ। ਆਪਾਂ ਨੇ ਸਾਰਿਆਂ ਨੇ ਆਪ ਸੋਚਣਾ ਕਿ ਸ਼੍ਰੋਮਣੀ ਕਮੇਟੀ ਨੂੰ ਬਦਲ ਕੇ ਚੰਗੇ ਗੁਰਸਿੱਖਾਂ ਦੀ ਕਮੇਟੀ ਚੁਣੀ ਜਾਵੇ, ਤਾਂ ਕਿ ਆਉਣ ਵਾਲੇ ਸਮੇਂ 'ਚ ਆਪਾਂ ਚੰਗਾ ਪ੍ਰਬੰਧ ਗੁਰਦੁਆਰਿਆਂ ਦਾ ਕਰ ਸਕੀਏ ਅਤੇ ਚੰਗੇ ਪ੍ਰਚਾਰਕ ਗੁਰਦੁਆਰਿਆਂ ਦੀਆਂ ਸਟੇਜਾਂ ਤੇ ਲਿਆ ਸਕੀਏ। ਅੱਜ ਗੁਰਦੁਆਰਿਆਂ ਦੇ ਉੱਤੇ ਸੋਨਾ ਵੀ ਮੜ੍ਹਿਆ ਜਾ ਰਿਹਾ ਹੈ, ਪੱਥਰ ਵੀ ਬਹੁਤ ਲਾ ਦਿੱਤਾ ਕਰੋੜਾਂ ਅਰਬਾਂ ਦਾ, ਬਿਲਡਿੰਗਾਂ ਵੀ ਕਰੋੜਾਂ ਅਰਬਾਂ ਦੀਆਂ ਬਣਾ ਦਿੱਤੀਆਂ ਨੇ, ਪਰ ਵਿੱਚ ਪ੍ਰਚਾਰਕ ਹੈ ਜਿਹੜਾ ਉਹ ਬਿਲਕੁਲ ਜ਼ੀਰੋ ਬਣਿਆ ਹੋਇਆ ਹੈ। ਤੇ ਫਿਰ ਕੀ ਫਾਇਦਾ ਇੰਨੀਆਂ ਮਹਿੰਗੀਆਂ ਬਿਲਡਿੰਗਾਂ ਦਾ, ਇੰਨੇ ਮਹਿੰਗੇ ਪੱਥਰ ਦਾ, ਇੰਨੇ ਮਹਿੰਗੇ ਸੋਨੇ ਦਾ, ਤੇ ਗੁਰੂ ਗ੍ਰੰਥ ਸਾਹਿਬ ਦੇ ਸਹੀ ਅਰਥ ਕਰਨ ਵਾਲਾ, ਇਤਿਹਾਸ ਦੀ ਸਹੀ ਵਿਚਾਰ ਸੰਗਤਾਂ ਦੇ ਸਾਹਮਣੇ ਰੱਖਣ ਵਾਲਾ ਜੇ ਕੋਈ ਪ੍ਰਚਾਰਕ ਹੀ ਨਹੀਂ ਰੱਖਣਾ। ਗੁਰੂ ਸਵਾਰ ਵਾਲਿਓ, ਸ਼੍ਰੋਮਣੀ ਕਮੇਟੀ ਨੇ ਆਪਣੇ ਫਰਜ਼ ਨੂੰ ਨਹੀਂ ਪਛਾਣਿਆ। ਜਿਹੜੇ ਗੁਰਸਿੱਖ ਮਾਈ ਭਾਈ ਆਪਣੇ ਫਰਜ਼ ਨੂੰ ਸਮਝਦੇ ਨੇ ਕਿ ਮੈਂ ਗੁਰੂ ਨਾਨਕ ਦਾ ਵਫਾਦਾਰ ਹਾਂ, ਗੁਰੂ ਗੋਬਿੰਦ Singh ਦੇ ਪਰਉਪਕਾਰਾਂ ਨੂੰ ਮੈਂ ਖਿੜੇ ਮੱਥੇ ਸਵੀਕਾਰ ਕਰਦਾ, ਤੇ ਆਪ ਆਪਣੀ ਹਿੰਮਤ, ਮਿਹਨਤ, ਅਕਲ ਦੀ ਵਰਤੋਂ ਕਰਕੇ ਉਹ ਮਿਹਨਤ ਕਰਨੀ ਪਵੇਗੀ ਤਾਂ ਕਿ ਚੰਗੇ ਪ੍ਰਚਾਰਕ ਆਪਾਂ ਬਣ ਸਕੀਏ ਅਤੇ ਹੋਰਨਾਂ ਨੂੰ ਪ੍ਰੇਰ ਕੇ ਇਸ ਪਾਸੇ ਲਿਆ ਸਕੀਏ ਅਤੇ ਨਾਲ ਨਾਲ ਪਾਰਟ ਟਾਈਮ ਜੌਬ ਕਰੀਏ। ਅਸੀਂ ਪਾਰਟ ਟਾਈਮ ਦੇ ਤੌਰ ਤੇ ਆਪਣੇ ਰੁਜ਼ਗਾਰ ਦੇ ਸਾਧਨ ਜੇ ਹੋ ਸਕੇ ਤਾਂ ਹੋਰ ਲੱਭੀਏ ਤੇ ਇੱਧਰ ਜਿੰਨਾ ਹੋ ਸਕੇ ਆਪਾਂ ਆਪਣਾ ਯੋਗਦਾਨ ਵੀ ਪਾਈਏ, ਪਰ full ਟਾਈਮ ਜਿਹੜੇ ਪ੍ਰਚਾਰਕ ਨੇ ਉਹਨਾਂ ਨੂੰ ਸ਼੍ਰੋਮਣੀ ਕਮੇਟੀ ਤਨਖਾਹ ਦੇਵੇ, ਜਿਵੇਂ ਕਿ ਬਾਕੀ ਮੁਲਾਜ਼ਮਾਂ ਨੂੰ, ਸਰਕਾਰੀ ਮੁਲਾਜ਼ਮਾਂ ਨੂੰ ਚੰਗੀਆਂ ਤਨਖਾਹਾਂ ਮਿਲਦੀਆਂ ਨੇ, ਇਸ ਤਰ੍ਹਾਂ ਦੀ ਤਨਖਾਹ ਦੇਵੇ ਤਾਂ ਕਿ ਜਿਹੜੇ ਸਾਡੇ ਪ੍ਰਚਾਰਕ ਨੇ ਇਹ ਕਿਸੇ ਦੇ ਗੁਲਾਮ ਨਾ ਹੋਣ ਤੇ ਇਹਨਾਂ ਨੂੰ ਕਿਸੇ ਦਾ ਅਧੀਨ ਹੋ ਕੇ ਭੈੜੀ ਤੋਂ ਭੈੜੀ ਨੀਵੇਂ ਪੱਧਰ ਦੀ ਜ਼ਿੰਦਗੀ ਬਤੀਤ ਨਾ ਕਰਨੀ ਪਵੇ। ਇਹ ਵੀ ਮਾਣ ਨਾਲ ਅਤੇ ਚੜ੍ਹਦੀ ਕਲਾ ਨਾਲ, ਖੁਸ਼ੀਆਂ ਖੇੜੇ ਨਾਲ ਆਪਣੇ ਪਰਿਵਾਰ ਦੀ ਪਾਲਣਾ ਕਰ ਸਕਣ। ਇਤਨੇ ਕੁ ਬਚਨ ਪ੍ਰਵਾਨ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ।